ਰਜਿੰਦਰਾ ਹਸਪੀਟਲ ਜਾਣਾ ਜਾਂ ਲੁਧਿਆਣਾ, ਕਿੱਥੇ ਵੀ ਜਾਣਾ ਐਮਰਜੈਂਸੀ, ਤਾਂ ਮੇਰੇ ਹਿਸਾਬ ਨਾਲ ਇਹ ਐਂਬੂਲੈਂਸ ਦਾ ਪੂਰਾ ਫਾਇਦਾ ਚੱਕਿਆ ਜਾਏਗਾ ਤੇ ਇਸ ਇਸ ਦੇ ਨਾਲ ਕਾਫੀ ਲੋਕਾਂ ਦੀ ਜਾਨ ਬਚੇਗੀ।
ਇਹ ਨਵੀਆਂ ਸੇਵਾਵਾਂ ਦਾ ਲੋੜਵੰਦ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਮਿਲ ਸਕੇ।
ਮੈਂ ਵੀ ਇਹੀ ਗੱਲ ਕਹਿੰਦਾ ਵੀ ਮਰਨਾ ਸਾਰਿਆਂ ਨੇ ਇੱਕ ਸੱਚਾਈ ਹੈ। ਇਹਨਾਂ ਦੀ ਵੀ ਉਹੀ ਸੋਚ ਹੈ ਵੀ ਮੈਂ ਆਪਣੇ ਸਮਾਜ ਵਾਸਤੇ ਤੇ ਆਪਣੇ ਸ਼ਹਿਰ ਵਾਸਤੇ ਕੋਈ ਐਸਾ ਕੰਮ ਕਰਕੇ ਜਾਵਾਂ ਜਿਹੜਾ ਕਿ ਪਿੱਛੇ ਸਮਾਣੇ ਦੇ ਲੋਕ, ਮੇਰੇ ਸਮਾਜ ਦੇ ਲੋਕ ਇਹ ਗੱਲ ਕਹਿਣ ਵੀ ਕੋਈ ਰਜਿੰਦਰ ਸੀਗਾ।
ਸਮਾਣਾ ਦੀ ਪ੍ਰਸਿੱਧ ਅਤੇ ਲੋਕ ਸੇਵਾ ਲਈ ਵਚਨਬੱਧ ਸਹਾਰਾ ਕਲੱਬ ਰਜਿਸਟਰ ਦੇ ਵੱਲੋਂ ਇੱਕ ਸਮਾਰੋਹ ਦੇ ਰਾਹੀਂ ਤਿੰਨ ਨਵੀਆਂ ਸਿਹਤ ਸੇਵਾਵਾਂ, ਐਂਬੂਲੈਂਸ, ਦੰਦਾਂ ਦਾ ਹਸਪਤਾਲ ਅਤੇ ਫਿਜ਼ੀਓਥੈਰੇਪੀ ਸੈਂਟਰ ਦੀ ਸ਼ੁਰੂਆਤ ਕੀਤੀ ਗਈ। ਇਸ ਸਮਾਰੋਹ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਸਾਬਕਾ ਮੰਤਰੀ ਤੇ ਸਮਾਣਾ ਦੇ ਮੌਜੂਦਾ ਵਿਧਾਇਕ ਸਰਦਾਰ ਚੇਤਨ ਸਿੰਘ ਜੋੜੇ ਮਾਜਰਾ ਪਹੁੰਚੇ, ਜਿਨ੍ਹਾਂ ਨੇ ਇਹਨਾਂ ਤਿੰਨ ਸੇਵਾਵਾਂ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਨੇ ਕਲੱਬ ਦੇ ਵੱਲੋਂ ਚਲਾਏ ਜਾ ਰਹੇ ਉਪਰਾਲਿਆਂ ਦੀ ਖੁੱਲ੍ਹ ਕੇ ਤਾਰੀਫ ਕੀਤੀ ਹੈ। ਆਮ ਲੋਕਾਂ ਤੱਕ ਸਿਹਤ ਸੇਵਾਵਾਂ ਦੀ ਪਹੁੰਚ ਬਣਾਉਣ ਨੂੰ ਸਮਾਜਿਕ ਜ਼ਿੰਮੇਵਾਰੀ ਕਰਾਰ ਦਿੱਤਾ ਗਿਆ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਰਾਜਪੁਰਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਅਤੇ ਭਾਰਤੀ ਬਹਾਵਲਪੁਰ ਮਹਾਸੰਘ ਦੇ ਰਾਸ਼ਟਰੀ ਪ੍ਰਧਾਨ ਗਿਆਨ ਚੰਦ ਕਟਾਰੀਆ ਵੀ ਖਾਸ ਮਹਿਮਾਨ ਦੇ ਵਜੋਂ ਪਹੁੰਚੇ। ਕਲੱਬ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਅਤੇ ਫੁੱਲਾਂ ਦੇ ਬੁੱਕੇ ਵੀ ਉਹਨਾਂ ਨੂੰ ਦਿੱਤੇ ਗਏ। ਭਾਜਪਾ ਆਗੂ ਜਗਦੀਸ਼ ਕੁਮਾਰ ਜੱਗਾ ਨੇ ਕਲੱਬ ਦੇ ਪ੍ਰਧਾਨ ਰਾਜਿੰਦਰ ਸਚਦੇਵਾ ਤੇ ਉਹਨਾਂ ਦੇ ਪੁੱਤਰ ਸ਼ੁਭਮ ਸਚਦੇਵਾ, ਜੋ ਕਿ ਵਿਸ਼ੇਸ਼ ਤੌਰ ਤੇ ਆਸਟ੍ਰੇਲੀਆ ਤੋਂ ਪਹੁੰਚੇ ਸਨ, ਉਹਨਾਂ ਦੇ ਵੱਲੋਂ ਕਲੱਬ ਨੂੰ ਦਿੱਤੀ ਐਂਬੂਲੈਂਸ ਸੇਵਾ ਦੀ ਖੁੱਲ੍ਹ ਕੇ ਤਾਰੀਫ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਇਹ ਸੇਵਾਵਾਂ ਸਿਰਫ ਇਲਾਜ ਤੱਕ ਹੀ ਸੀਮਤ ਨਹੀਂ ਹੈ, ਸਗੋਂ ਇਨਸਾਨੀਅਤ ਦੀ ਸੱਚੀ ਸੇਵਾ ਹੈ। ਉਹਨਾਂ ਨੇ ਇਸ ਮੌਕੇ ਸਹਾਰਾ ਕਲੱਬ ਦੇ ਵੱਲੋਂ ਚਲਾਏ ਜਾ ਰਹੇ ਹੋਰ ਪ੍ਰੋਜੈਕਟਾਂ, ਦੰਦਾਂ ਦੇ ਹਸਪਤਾਲ, ਲੈਬ ਅਤੇ ਫਿਜ਼ੀਓਥੈਰੇਪੀ ਸੈਂਟਰ ਦਾ ਵਿਸਥਾਰ ਦੇ ਨਾਲ ਦੌਰਾ ਕਰਕੇ ਉਹਨਾਂ ਦੀ ਕਾਰਗੁਜ਼ਾਰੀ ਤੇ ਵਿਵਸਥਾ ਦੀ ਵੀ ਸਰਾਹਨਾ ਕੀਤੀ ਹੈ। ਕਲੱਬ ਦੇ ਪ੍ਰਧਾਨ ਸ਼੍ਰੀ ਰਾਜਿੰਦਰ ਸਚਦੇਵਾ ਨੇ ਆਪਣੇ ਸਵਾਗਤੀ ਬੋਲਾਂ ਦੇ ਰਾਹੀਂ ਦੱਸਿਆ ਕਿ ਇਹ ਤਿੰਨ ਨਵੀਆਂ ਸੇਵਾਵਾਂ ਸਮਾਣਾ ਤੇ ਆਸ-ਪਾਸ ਦੇ ਇਲਾਕਿਆਂ ਦੇ ਲਈ ਇੱਕ ਵੱਡੀ ਸਿਹਤ ਸਹੂਲਤ ਸਾਬਿਤ ਹੋਣਗੀਆਂ। ਉਹਨਾਂ ਕਿਹਾ ਕਿ ਕਲੱਬ ਹਮੇਸ਼ਾ ਹੀ ਲੋਕ ਭਲਾਈ ਦੇ ਕਾਰਜਾਂ ਵਿੱਚ ਅੱਗੇ ਰਿਹਾ ਹੈ। ਉਹਨਾਂ ਦੇ ਪੁੱਤਰ ਸ਼ੁਭਮ ਸਚਦੇਵਾ ਨੇ ਵੀ ਆਪਣੇ ਸੰਬੋਧਨ ਦੇ ਰਾਹੀਂ ਲੋਕ ਸੇਵਾ ਲਈ ਵਾਅਦਾ ਕੀਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਯੋਗਦਾਨ ਦੇਣ ਦੀ ਗੱਲ ਆਖੀ ਹੈ। ਇਸ ਮੌਕੇ ਸਥਾਨਕ ਨਿਵਾਸੀਆਂ ਦੇ ਵੱਲੋਂ ਵੱਧ ਚੜ੍ਹ ਕੇ ਆਰਥਿਕ ਸਹਿਯੋਗ ਦਿੱਤਾ ਗਿਆ ਅਤੇ ਕਲੱਬ ਦੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕੀਤਾ ਗਿਆ।
ਅੱਜ ਸਹਾਰਾ ਕਲੱਬ ਦੇ ਪ੍ਰਧਾਨ ਰਜਿੰਦਰ ਜੀ ਤੇ ਉਹਨਾਂ ਦਾ ਬੇਟਾ ਸ਼ੁਭਮ ਨੇ ਮੈਂ ਇਹਨਾਂ ਦੀ ਜਿੰਨੀ ਵੀ ਤਾਰੀਫ ਕਰਾਂ, ਉਨੀ ਘੱਟ ਹੈ। ਕਿਉਂ? ਕਿਉਂਕਿ ਅੱਜ ਉਹਨਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਹੈ, ਫਿਜ਼ੀਓਥੈਰੇਪੀ ਹਸਪੀਟਲ ਸ਼ੁਰੂ ਕੀਤਾ ਤੇ ਡੈਂਟਲ ਹਸਪੀਟਲ ਸ਼ੁਰੂ ਕੀਤਾ ਹੈ। ਤੇ ਮੈਂ ਇਹਨਾਂ ਦੀ ਜਿੰਨੀ ਵੀ ਸ਼ਲਾਘਾ ਕਰਾਂ, ਉਨੀ ਘੱਟ ਹੈ। ਮੈਨੂੰ ਇੱਥੇ ਆ ਕੇ ਪਤਾ ਲੱਗਿਆ ਸਹਾਰਾ ਕਲੱਬ ਸਮਾਣਾ 'ਚ ਬਹੁਤ ਵਧੀਆ ਕੰਮ ਕਰ ਰਿਹਾ, ਜਿਵੇਂ ਕਿ ਸ- ਸਿਲਾਈ ਸੈਂਟਰ ਹੋ ਗਿਆ, ਕੰਪਿਊਟਰ ਸੈਂਟਰ ਹੋ ਗਿਆ। ਮੈਂ ਕਹਿ ਸਕਦਾ ਜਿੰਨੇ ਵੀ ਸੇਵਾਵਾਂ ਨੇ ਉਹ ਸਹਾਰਾ ਕਲੱਬ, ਲੈਬੋਰਟਰੀ ਹੋ ਗਈ, ਜਿਹੜੇ ਕਿ ਲੋ- ਬਹੁਤ ਘੱਟ ਰੇਟਾਂ ਤੇ ਟੈਸਟ ਹੁੰਦੇ ਆ। ਮੈਂ ਇਸ ਕਲੱਬ ਦੀ ਜਿੰਨੀ ਤਾਰੀਫ ਕਰਾਂ, ਉਨੀ ਘੱਟ ਹੈ। ਤੇ ਮੈਂ ਦੇਖਿਆ ਐਮਐਲਏ ਸਾਹਿਬ ਵੀ ਅ, ਮੇਰੇ ਨਾਲ ਖੜੇ ਨੇ, ਇਹ ਵੀ ਸਾਰੇ ਐਮਐਲਏ ਸਾਹਿਬ ਦੀ ਤਾਰੀਫ ਕਰ ਰਹੇ ਨੇ ਵੀ ਅਸੀਂ ਐਮਐਲਏ ਸਾਹਿਬ ਕੋਲ ਕੋਈ ਵੀ ਕੰਮ ਜਾਂਦੇ, ਸਾਨੂੰ ਕੋਈ ਨਾ ਨਹੀਂ ਕਰਦਾ। ਤੇ ਅੱਜ ਸਹਾਰਾ ਕਲੱਬ ਸਮਾਣੇ 'ਚ ਅ, ਸੇਵਾ ਕਰ ਰਿਹਾ ਤਾਂ ਐਮਐਲਏ ਸਾਹਿਬ ਦਾ ਬੜਾ ਆਸ਼ੀਰਵਾਦ ਹੈ। ਮੈਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਮੈਂ ਇਹ ਸਹਾਰਾ ਕਲੱਬ ਦੇ ਪ੍ਰਧਾਨ ਰਜਿੰਦਰ ਜੀ ਤੇ ਇਹਨਾਂ ਦੇ ਬੇਟੇ ਨੂੰ ਮੈਂ ਵਿਸ਼ਵਾਸ ਦਿਵਾਉਂਦਾ, ਮੇਰੀ ਜਿੱਥੇ ਵੀ ਇਹਨਾਂ ਨੂੰ ਲੋੜ ਹੈ, ਤਨ ਮਨ ਧਨ ਨਾਲ ਮੈਂ ਇਹਨਾਂ ਵਾਸਤੇ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੇ ਸਾਰੇ ਮਾਣਯੋਗ ਚੀਫ ਗੈਸਟ, ਸਹਾਰਾ ਕਲੱਬ ਮੈਂਬਰਸ ਤੇ ਸਮਾਣਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਉੱਤੇ ਇੱਥੇ ਆ ਕੇ ਸਾਡੀ ਅਤੇ ਸਾਡੀ ਸਹਾਰਾ ਕਲੱਬ ਟੀਮ ਦੀ ਸ਼ਾਨ 'ਚ ਵਾਧਾ ਕੀਤਾ। ਬਾਕੀ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਤੇ ਸਹਿਯੋਗ ਦੇ ਨਾਲ ਅੱਜ ਸਹਾਰਾ ਕਲੱਬ ਵੱਲੋਂ ਤਿੰਨ ਨਵੀਆਂ ਸੇਵਾਵਾਂ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਵਿੱਚ ਐਂਬੂਲੈਂਸ ਸੇਵਾ, ਡੈਂਟਲ ਹਸਪੀਟਲ ਅਤੇ ਫਿਜ਼ੀਓਥੈਰੇਪੀ ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਸਾਡੀ ਦਿਲੋਂ ਇੱਕ ਉਮੀਦ ਹੈ ਕਿ ਇਹਦੇ ਇਹ ਨਵੀਆਂ ਸੇਵਾਵਾਂ ਦਾ ਲੋੜਵੰਦ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਮਿਲ ਸਕੇ ਤੇ ਅਸੀਂ ਸਹਾਰਾ ਕਲੱਬ ਨੂੰ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਮੁਕਾਮ ਦੇ ਉੱਤੇ ਲੈ ਕੇ ਜਾਣ ਵਿੱਚ ਪੂਰੀ ਤਨ ਮਨ ਦੇ ਨਾਲ ਪੂਰੀ ਮਿਹਨਤ ਕਰਕੇ ਅਸੀਂ ਸਾਡੀ ਪੂਰੀ ਕੋਸ਼ਿਸ਼ ਰਹੇਗੀ। ਬਹੁਤ ਬਹੁਤ thank you ਜੀ, ਬਹੁਤ ਬਹੁਤ ਧੰਨਵਾਦ।
ਜਿਹੜਾ ਅੱਜ ਸਹਾਰਾ ਕਲੱਬ ਦੇ ਵਿਖੇ ਇੱਕ ਤਾਂ ਐਂਬੂਲੈਂਸ ਜਿਹੜੀ ਹੈਗੀ ਆ ਨਵੀਂ ਦਿੱਤੀ ਗਈ ਆ, ਸਾਡੇ ਸਹਾਰਾ ਕਲੱਬ ਦੇ ਪ੍ਰਧਾਨ ਰਜਿੰਦਰ ਜੀ ਦੇ ਅ, ਸੁਪੁੱਤਰ ਸ਼ੁਭਮ ਜੀ ਵੱਲੋਂ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਇੱਕ ਡੈਂਟਲ ਦੀ ਜਿਹੜਾ ਹੈਗਾ ਚਲਾਇਆ ਜਾਣਾ, ਇੱਕ ਫਿਜ਼ੀਓਥੈਰੇਪੀ ਹੈ ਜਿਹੜੀ ਉਹ ਚਲਾਈ ਜਾਣੀ ਹੈ। ਇਹ ਅ, ਸਾਰੇ ਸਮਾਣੇ ਦੇ ਲੋਕਾਂ ਦਾ ਔਰ ਜਿਹੜੇ ਅ, ਅ, ਆਪਣਾ ਯੋਗਦਾਨ ਵਿੱਚ ਪਾਉਂਦੇ ਨੇ, ਜਿਹੜੇ ਸੇਵਾ ਵਿੱਚ ਦਿੰਦੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ, ਕਿਉਂਕਿ ਕੋਈ ਵੀ ਜੇ ਕੋਈ ਚੰਗਾ ਕੰਮ ਕਰਨਾ ਹੈ ਤਾਂ ਉਹ ਪੈਸੇ ਬਿਨਾਂ ਸੰਭਵ ਨਹੀਂ ਹੈ। ਸੋ ਜਿਹੜੇ ਦਾਨੀ ਸੱਜਣ ਨੇ, ਉਹਨਾਂ ਦਾ ਵੀ ਅਤੀ ਧੰਨਵਾਦ ਔਰ ਸਹਾਰਾ ਕਲੱਬ ਦੀ ਸਾਰੀ ਟੀਮ ਦਾ ਧੰਨਵਾਦ, ਜਿਹੜੇ ਚੰਗਾ ਕੰਮ ਸਮਾਣੇ ਦੇ ਵਿੱਚ ਕਰਨ ਲੱਗੇ ਹੋਏ ਨੇ। ਜਦੋਂ ਕੋਈ ਅ, ਅ, ਜ- ਜਿੱਦਾਂ ਸਹਾਰਾ ਕਲੱਬ ਵਰਗੀਆਂ ਜਿਹੜੀਆਂ ਸੰਸਥਾਵਾਂ ਨੇ, ਜਿਹੜੇ ਚੰਗੇ ਕੰਮ ਕਰਦੇ ਨੇ, ਉਹਨਾਂ ਨੂੰ ਡੋਨਰਾਂ ਦੀ ਕੋਈ ਕਮੀ ਨਹੀਂ ਹੈ, ਡੋਨੇਸ਼ਨ ਦੇਣ ਵਾਲੇ ਵਾਧੂ ਨੇ। ਸੋ ਇੱਥੇ ਵੀ ਇਹਨਾਂ ਦੇ ਕੰਮਕਾਰ ਨੂੰ ਦੇਖਦੇ ਹੋਏ ਲੋਕ ਆਪ ਮੁਹਾਰੇ ਜਿਹੜੀ ਸੇਵਾ ਪਾਉਂਦੇ ਨੇ। ਸੋ ਅ, ਇਹ ਵਧਾਈ ਦੇ ਪਾਤਰ ਨੇ ਸਾਰਾ ਅ, ਸਹਾਰਾ ਕਲੱਬ ਦੇ ਰਜਿੰਦਰ ਜੀ ਹੋ ਗਏ, ਹੋਰ ਜਿੰਨੇ ਵੀ ਸਾਥੀ ਨੇ। ਉਹ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜਾ ਵੱਧ ਚੜ੍ਹ ਕੇ ਜਿਹੜਾ ਕੰਮਕਾਰ ਹੈ ਉਹ ਕਰਨਗੇ।